ਮੁੜ ਕੇ ਮਾਝੇ ਦਾ ਇਲਾਕਾ ਸੀਗਾ ਤਾਂ ਉਹਨਾਂ ਨੇ ਫਿਰ ਫੜ ਕੇ ਇਹਨੂੰ ਢਾਇਆ, ਇਹਦੀਆਂ ਲੱਤਾਂ ਤੋੜਤੀਆਂ, ਇਹ ਹਸਪੀਟਲ ਦਾਖਲ ਰਿਹਾ ਫਿਰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਹਾਂ ਨਿਮਰਪ੍ਰੀਤ ਕੌਰ ਤੇ ਤੁਸੀਂ ਵੇਖ ਰਹੇ ਹੋ Top Punjab ਟੀਵੀ। ਜਿਵੇਂ ਕਿ ਅੱਜ ਕੱਲ ਬਹੁਤ ਹੀ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਹੋਇਆ ਪਿਆ ਏ। ਇਹ ਲੋਕ ਬਹੁਤ ਹੀ ਫੇਮਸ ਹੋ ਰਹੇ ਨੇ। ਅੱਜ ਦੀ ਜਨਰੇਸ਼ਨ ਨੂੰ ਇਹਨਾਂ ਦਾ ਬੈਕਗ੍ਰਾਉਂਡ ਨਹੀਂ ਪਤਾ, ਪਰ ਜਿਹੜੇ ਪੁਰਾਣੇ ਲੋਕ ਸੀ ਉਹਨਾਂ ਨੂੰ ਇਸ ਦੇ ਬੈਕਗ੍ਰਾਉਂਡ ਦਾ ਪਤਾ ਏ ਤੇ ਉਹ ਖੁਲਾਸਾ ਕਰ ਰਹੇ ਨੇ ਕਿ ਇਸ ਤੇ ਮਾੜਾ ਟਾਈਮ ਆਇਆ ਸੀ ਜਦੋਂ ਇਸ ਦੇ ਨਾਲ ਦੋ ਲੇਡੀਜ਼ ਹੁੰਦੀਆਂ ਸੀ, ਇੱਕ ਜੋ ਇਸ ਦੇ ਨਾਲ ਗਾਉਂਦੀ ਸੀ ਤੇ ਦੂਜੀ ਇਸ ਦੇ ਨਾਲ ਜੋ ਡਾਂਸ ਕਰਦੀ ਸੀ। ਇਹ ਦੋਨੇ ਲੇਡੀਜ਼ ਇਸ ਨੂੰ ਛੱਡ ਕੇ ਚਲੀਆਂ ਗਈਆਂ ਸੀ। ਜਦੋਂ ਇਸ ਨੇ ਪੁੱਛਿਆ ਕਿ ਤੂੰ ਅੱਜ ਕੱਲ੍ਹ ਕੱਲਾ ਹੀ ਕੰਧਾਂ ਦੇ ਵਿੱਚ ਟੱਕਰਾਂ ਮਾਰਦਾ ਫਿਰਦਾ ਏ, ਜਿਹੜੀਆਂ ਤੇਰੇ ਨਾਲ ਦੋ ਸੀ ਉਹ ਕਿੱਥੇ ਗਈਆਂ? ਇਸ ਨੇ ਅੱਗੇ ਜਵਾਬ ਦਿੱਤਾ ਕਿ ਮਾੜਾ ਟਾਈਮ ਹਰੇਕ ਤੇ ਆਉਂਦਾ ਏ। ਗੁਰੂ ਗੋਬਿੰਦ ਸਿੰਘ ਜੀ ਦੀਆਂ ਵੀ ਦੋ ਪਤਨੀਆਂ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੀ ਐਗਜ਼ਾਮਪਲ ਦਿੱਤੀ ਤਾਂ ਉਹ ਲੋਕ ਮਾਝੇ ਵੱਲ ਦੇ ਸੀ ਤੇ ਉਹਨਾਂ ਨੇ ਇਸ ਦੀਆਂ ਲੱਤਾਂ ਬਾਹਾਂ ਤੋੜੀਆਂ ਤੇ ਇਸ ਤੇ ਪਰਚਾ ਵੀ ਦਰਜ ਹੋਇਆ ਸੀ। ਆਓ ਆਪ ਜੀ ਦੇ ਨਾਲ ਇਸ ਵੀਡੀਓ ਨੂੰ ਸਾਂਝਾ ਕਰਦੇ ਹਾਂ।
ਤੇ ਜਦੋਂ ਬੈਂਕਟ ਹਾਲ ਲਿਆ, ਇਹਨੂੰ ਘਾਟਾ ਘੋਟਾ ਪੈ ਗਿਆ। ਉਦੋਂ ਬਾਅਦ ਇਹ ਇਕੱਲਾ ਹੀ ਗਾਉਣ ਲੱਗ ਪਿਆ। ਜਿਹੜੀ ਇੱਕ ਡਾਂਸਰ ਇਹਦੇ ਨਾਲ ਸੀ ਉਹ ਵੀ ਭੱਜ ਗਈ ਤੇ ਜਿਹੜੀ ਗਾਉਣ ਵਾਲੀ ਸੀ ਉਹ ਵੀ ਭੱਜ ਗਈ। ਕਿਸੇ ਬੰਦੇ ਨੇ ਇਹਨੂੰ ਮਿਹਣਾ ਮਾਰਤਾ, ਕਹਿੰਦਾ ਸਾਗਰਾ ਅੱਜ ਇਕੱਲਾ ਹੀ ਇਕੱਲਾ ਹੀ ਕੰਧਾਂ 'ਚ ਵੱਜਦਾ ਫਿਰਦਾ, ਤੇਰੇ ਨਾਲ ਉਹ ਗਾਉਣ ਵਾਲੀ ਕਿੱਥੇ ਤੇ ਜਿਹੜੀ ਡਾਂਸਰ ਦੋ ਜਨਾਨੀਆਂ ਤਾਂ ਅੱਗੇ ਲਈ ਫਿਰਦਾ ਸੀ ਕਿੱਥੇ ਆ? ਇਹ ਮੋਹਰੇ ਉਹਨੂੰ ਕਹਿੰਦਾ, ਕਹਿੰਦਾ ਭੀੜ ਮਾੜਾ ਟਾਈਮ ਤਾਂ ਕਹਿੰਦਾ ਗੁਰੂਆਂ ਤੇ ਪੀਰਾਂ ਤੇ ਵੀ ਆਇਆ ਸੀ। ਕਹਿੰਦਾ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀਆਂ ਵੀ ਦੋ ਵਹੁਟੀਆਂ ਸੀ, ਵਹੁਟੀਆਂ ਕਿਹਾ ਨੇ, ਬਹੁਤ ਰੂਡ ਵੇ ਦੇ ਨਾਲ ਕਿਹਾ ਬਈ ਤੈਨੂੰ ਕੋਈ ਸਵਾਲ ਕਰ ਰਿਹਾ ਵੀ ਤੂੰ ਦਸਵੇਂ ਪਾਤਸ਼ਾਹ ਦੀ ਗੱਲ ਕਿੱਥੋਂ ਲੈ ਕੇ ਆ ਗਿਆ? ਮੁੜ ਕੇ ਮਾਝੇ ਦਾ ਇਲਾਕਾ ਸੀਗਾ ਤਾਂ ਉਹਨਾਂ ਨੇ ਫਿਰ ਫੜ ਕੇ ਇਹਨੂੰ ਢਾਇਆ, ਇਹਦੀਆਂ ਲੱਤਾਂ ਤੋੜਤੀਆਂ, ਇਹ ਹਸਪੀਟਲ ਦਾਖਲ ਰਿਹਾ ਫਿਰ। ਫਿਰ ਇਹ ਤੇ ਦੋ ਸੌ ਪਚਾਨਵੇਂ ਦਾ ਕੇਸ ਪਾਇਆ।
ਆਪ ਜੀ ਦੇ ਕੀ ਵਿਚਾਰ ਨੇ ਕਮੈਂਟ ਸੈਕਸ਼ਨ 'ਚ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।